ਗਿਆ। ਮੈਂ ਸਕੂਲ ਤਾਂ ਜਾਂਦਾ, ਪਰ ਸਕੂਲੋਂ ਭੱਜ ਕੇ ਆਪਣੇ ਵਰਗੇ ਵਿਹਲੜਾਂ ਨਾਲ ਰਲ ਜਾਂਦਾ ਤੇ ਸਿਵਿਆਂ ਦੀਆਂ ਝਾੜੀਆਂ 'ਚ ਲੁੱਕ ਲੁੱਕ ਕੇ ਸੂਟੇ ਮਲ ਮਲ ਕੇ ਪੀਂਦਾ।
ਤਰਲੇ ਮਿੰਨਤਾਂ ਨਾ ਕਰਿਆ ਕਰ। ਆਪੇ ਤਾਂ ਤੂੰ ਕਹਿਣਾ ਯਾਰ ਕਿ ਪੈਸਾ ਹੱਥ ਦੀ ਮੈਲ ਆ, ਅੱਜ ਹੈਗਾ ਕੱਲ ਦਾ ਪਤਾ ਨਹੀਂ। ਤੇ ਰਹੀ ਗੱਲ ਫੀਮ ਭੁੱਕੀ ਤੇ ਚਿੱਟੇ ਦੀ, ਉਹ ਆਪਾਂ ਭਰ ਦਈਏ ਟਰੱਕ, ਉਹ ਇੱਥੇ ਕਿਹੜਾ ਕਿਸੇ ਦੀ ਰੋਕ ਟੋਕ ਆ। ਲੈ ਆ ਫੜ, ਆ ਤੇਰੇ ਲਈ ਅੱਜ ਇੱਕ ਨਵੀਂ ਸ਼ੈ ਲੈ ਕੇ ਆਇਆ ਸੀ, ਚਿੱਟਾ ਪਾਊਡਰ ਕਹਿੰਦੇ ਇਹਨੂੰ, ਚਿੱਟਾ ਪਾਊਡਰ। ਜੇ ਲਾ ਕੇ ਦਿਨੇ ਇੰਦਰ ਦੀਆਂ ਪਰੀਆਂ ਡਾਂਸ ਕਰਦੀਆਂ ਨਜ਼ਰ ਨਾ ਆਉਣ ਤਾਂ ਮੈਨੂੰ ਕਰਨੈਲ ਕਿਹਨੇ ਕਹਿਣਾ? ਕੀ ਕਹਿਣਾ ਓਏ?
ਬਾਬਾ ਜੀ ਓਏ, ਆ ਇੰਦਰ ਦੀਆਂ ਪਰੀਆਂ ਦਾ ਤਾਂ ਪਤਾ ਨਹੀਂ, ਪਰ ਆਹ ਲਾ ਕੇ ਨਾ ਮੈਂ ਤਾਂ ਉੱਡੀ ਜਾਂਦਾ, ਉੱਡੀ ਜਾਂਦਾ।
ਹਾਂ।
ਤੁਹਾਨੂੰ ਰਾਹ ਦੱਸਣ ਵਾਲੇ ਰਾਹ ਦਸੇਰੇ ਵੀ ਬਹੁਤ ਹੈ ਤੇ ਗੁੰਮਰਾਹ ਕਰਨ ਵਾਲੀ ਵੀ ਦੁਨੀਆ ਦੀ ਘਾਟ ਨਹੀਂ। ਸੋ ਇਹ ਚੁਣਨਾ ਤੁਸੀਂ ਹੈ, ਫੈਸਲਾ ਤੁਹਾਡਾ ਹੈ। ਜਿਹੜਾ ਆਪਣਾ ਫਰਜ਼ ਬਣਦਾ ਆ, ਅਸੀਂ ਤਨਦੇਹੀ ਨਾਲ ਫਰਜ਼ ਨਿਭਾਈਏ। ਪਰਮਾਤਮਾ ਸਿੱਧੇ ਰਸਤੇ ਚੱਲਦਿਆਂ ਦਾ ਸਾਥ ਦਿੰਦਾ ਆ। ਬ੍ਰਹਿਮੰਡ ਤੁਹਾਡੇ ਨਾਲ ਹੈ। ਜਿਸ ਤਰ੍ਹਾਂ ਦੀ ਵਾਈਬ ਦਿਓਗੇ, ਉਹੀ ਸਾਰਾ ਕੁਝ ਤੁਹਾਡੇ ਕੋਲ ਵਾਪਸ ਆਊਗਾ। ਸੋ ਜੈ ਹੋ ਰੰਗਮੰਚ ਟੀਮ ਦਾ ਬਹੁਤ ਬਹੁਤ ਧੰਨਵਾਦ, ਉਹ ਇੰਨਾ ਵਧੀਆ ਸੰਦੇਸ਼ ਦੇਣ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਤੇ ਉਹਨਾਂ ਦੇ ਸੁਨਹਿਰੀ ਭਵਿੱਖ ਵਾਸਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ ਜੀ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਸੁਖਦੇਵ ਲੱਧੜ, ਜਿਨ੍ਹਾਂ ਦਾ ਪੰਜਾਬੀ ਫਿਲਮਾਂ ਦੇ ਵਿੱਚ ਮੈਂ ਗੱਲ ਕਰਾਂ ਤਾਂ ਉਹਨਾਂ ਦਾ ਕਾਫੀ ਨਾਮ ਆ, ਚਰਚਿਤ ਨਾਮ ਆ। ਉਸ ਤੋਂ ਇਲਾਵਾ ਉਹਨਾਂ ਦੀ ਟੀਮ ਦੇ ਵਿੱਚ ਆਸੂ ਜੀ ਨੇ, ਜੋ ਕਿ ਫਿਲੌਰ ਲਾਗੇ ਤੋਂ ਆਉਂਦੇ ਨੇ, ਤੇ ਨਾਲ ਹੀ ਸੁਭਦੀਪ ਮਾਛੀਕਿਆਂ ਤੋਂ, ਉਹ ਸਾਡੇ ਸਕੂਲ ਦੇ ਵਿੱਚ ਅੱਜ ਪਹੁੰਚੇ ਨੇ। ਤੇ ਉਹਨਾਂ ਨੇ ਬੜਾ ਹੀ ਇੱਕ ਸਮਾਜ ਦੇ ਵਿੱਚ ਜੋ ਕੁਰੀਤੀ ਫੈਲੀ ਹੋਈ ਆ ਨਸ਼ੇ ਬਾਰੇ, ਸੋ ਨਸ਼ੇ ਤੇ ਕਰਾਰੀ ਚੋਟ ਮਾਰਦਿਆਂ ਨਾਟਕ ਪੇਸ਼ ਕੀਤਾ, ਜਿਹਦਾ ਨਾਮ ਸੀ ਸੁਲਗਦੀ ਧਰਤੀ। ਸੋ ਆਪਾਂ ਬੜੇ ਵਧਾਈ ਦੇ ਪਾਤਰ ਵੀ ਆ, ਕਰਮਾਂ ਵਾਲੇ ਵੀ ਆ ਕਿ ਇਹਨਾਂ ਦੇ ਅਭਿਨੈ ਦੀ ਆਪਾਂ ਨੂੰ, ਆਪਾਂ ਸਟੇਜ ਤੋਂ ਇਹਨਾਂ ਦੇ ਅਭਿਨੈ ਨੂੰ ਜਿਹੜਾ ਇੰਜੋਏ ਵੀ ਕੀਤਾ ਤੇ ਇੱਕ ਸਬਕ ਵੀ ਲਿਆ ਇਹਨਾਂ ਨੇ। ਸਬਕ ਤੁਹਾਨੂੰ ਪਹਿਲੇ ਜਿੱਦਾਂ ਦੱਸ ਚੁੱਕੇ ਆ ਬੱਚੇ ਕਿ ਆਪਾਂ ਨਸ਼ੇ ਬਾਰੇ ਜੋ ਇਹਨਾਂ ਨੇ ਕਰਾਰੀ ਚੋਟ ਮਾਰੀ ਆ ਕਿ ਨਸ਼ੇ ਦੇ ਵਿੱਚ ਜਿਹੜਾ ਇਨਸਾਨ ਦਾ ਸਾਰਾ ਕੁਝ ਹੀ ਤਬਾਹ ਹੋ ਜਾਂਦਾ।
ਨਸ਼ੇ ਦੇ ਕਰਕੇ ਹੀ ਆਪਾਂ ਦੇਖਿਆ ਕਿ ਉਹ ਕਰੈਕਟਰ ਦਾ ਸਾਰਾ ਕੁਝ ਹੀ ਨਾ ਐਂਡ ਤੇ ਮਾਤਾ ਪਿਤਾ ਵੀ ਚਲੇ ਗਏ, ਉਹ ਖੁਦ ਵੀ ਇੱਕ ਤਰ੍ਹਾਂ ਨਾਲ ਪਾਗਲ ਹੋ ਗਿਆ। ਸੋ ਇਸੇ ਤਰ੍ਹਾਂ ਬੱਚੇ ਜ਼ਿੰਦਗੀ ਦੇ ਵਿੱਚ ਵੀ ਇਦਾਂ ਹੀ ਆ। ਅੱਜ ਜੋ ਇਹਨਾਂ ਨੇ ਪੇਸ਼ ਕੀਤਾ ਆਪਣੇ ਸਾਹਮਣੇ, ਇਹਨੂੰ ਇੱਕ ਨਾਟਕ ਦੀ ਤਰ੍ਹਾਂ ਨਾਲ ਨਹੀਂ ਦੇਖਣਾ ਆਪਾਂ, ਇਹ ਇੱਕ ਜ਼ਿੰਦਗੀ ਦੀ ਸੱਚਾਈ ਆ, ਅੱਜ ਦੀ ਤਰਾਸਦੀ ਆਪਣੇ ਸਮਾਜ ਦੀ, ਕਿਉਂਕਿ ਤੁਸੀਂ ਨਵਾਂ ਸਮਾਜ ਸਿਰਜਣ ਜਾ ਰਹੇ ਹੋ। ਤੁਸੀਂ ਹੀ ਇਸ ਤੋਂ ਬਾਅਦ ਪੜ੍ਹ ਕੇ ਅੱਗੇ ਜਾਣਾ, ਤੁਸੀਂ ਹੀ ਟੈਂਥ ਕਰਕੇ ਪਲੱਸ ਟੂ ਕਰਕੇ ਸਮਾਜ ਦੇ ਵਿੱਚ ਜਾਣਾ, ਤੁਹਾਡੀ ਪੀੜ੍ਹੀ ਨੇ ਹੀ ਅੱਗੇ ਜਾ ਕੇ ਨਵਾਂ ਸਮਾਜ ਆ ਜਿਹੜਾ ਉਹ ਸਿਰਜਣਾ ਗਾ। ਸੋ ਤੁਹਾਨੂੰ ਹੁਣੇ ਤੋਂ ਹੀ ਇਸ ਸਟੇਜ ਤੇ ਹੀ ਤੁਹਾਨੂੰ ਇਹ ਸਿੱਖਿਆ ਦੇਣਾ ਸਾਡਾ ਫਰਜ਼ ਵੀ ਬਣਦਾ ਗਾ ਕਿ ਅਸੀਂ ਇਕੱਲੀ ਤੁਹਾਨੂੰ ਕਿਤਾਬੀ ਵਿੱਦਿਆ ਹੀ ਨਹੀਂ ਦੇਣੀ ਗੀ, ਕਿਤਾਬੀ ਗਿਆਨ ਨਹੀਂ ਦੇਣਾ ਗਾ, ਤੁਹਾਨੂੰ ਪ੍ਰੈਕਟੀਕਲੀ ਵੀ ਕਰਕੇ ਦਿਖਾਉਣਾ ਗਾ ਕਿ ਬੱਚੇ ਜੇ ਇਹਦਾ ਆਹ ਚੀਜ਼ ਆਪਾਂ ਏਦਾਂ ਕਰਾਂਗੇ ਤਾਂ ਇਹਦਾ ਇਹ ਨੁਕਸਾਨ ਹੋਊਗਾ। ਸੋ ਇਹਨਾਂ ਨੇ ਪ੍ਰੈਕਟੀਕਲੀ ਆਪਾਂ ਨੂੰ ਸਟੇਜ ਦੇ ਉੱਤੇ ਇੱਕ ਨਾਟਕ ਦੇ ਵਿੱਚ ਬੜਾ ਹੀ ਸੋਹਣਾ ਪਿਆਰਾ ਟਾਈਟਲ ਸੁਲਗਦੀ ਧਰਤੀ ਲੈ ਕੇ ਇਹਨਾਂ ਨੇ ਪੇਸ਼ ਕੀਤਾ ਗਾ ਆਪਣੇ ਸਾਹਮਣੇ। ਸੋ ਇਹਨਾਂ ਦਾ ਬਹੁਤ ਬਹੁਤ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਗਾ। ਇੱਕ ਵਾਰ ਇਹਨਾਂ ਦੇ ਨਾਮ ਤੇ, ਬੱਚੇ ਇਹਨਾਂ ਦੇ ਨਾਟਕ ਦੇ ਨਾਮ ਤੇ, ਇਹਨਾਂ ਦੇ ਨਾਮ ਤੇ ਜ਼ੋਰਦਾਰ ਕਲੈਪਿੰਗ ਹੋਣੀ ਚਾਹੀਦੀ ਆ, ਬਿਗ ਰਾਊਂਡ ਆਫ ਕਲੈਪਿੰਗ ਹੋਣੀ ਚਾਹੀਦੀ ਆ ਤੇ ਹੋਰ ਵੀ ਲੰਬੀ ਕਲੈਪਿੰਗ ਹੋਣੀ ਚਾਹੀਦੀ ਆ। So very good. ਸੋ ਇੱਕ ਵਾਰ ਫਿਰ ਤੋਂ ਮੈਂ ਸੁਖਦੇਵ ਸਰ, ਆਸੂ ਜੀ ਤੇ ਸ਼ੁਭ ਜੀ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਜੀ ਆਇਆਂ ਨੂੰ ਅਸੀਂ ਕਹਿੰਦੇ ਹਾਂ। ਸਕੂਲ ਦੇ ਵਿਹੜੇ ਵਿੱਚ ਤੁਸੀਂ ਆਏ ਹੋ, ਸੋ ਆਰ ਮੋਸਟ welcome. ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਜਿਹੜੇ ਚੰਗੇ ਨਾਟਕ ਤੁਸੀਂ ਲੈ ਕੇ ਆਉਂਦੇ ਰਹੋ।